ਹਰ ਸਾਲ ਦੀ ਤਰ੍ਹਾਂ ਸ਼ਹੀਦ ਆਜ਼ਮ ਸੁਖਦੇਵ ਥਾਪਰ ਦੇ ਜਨਮ ਸਥਾਨ ਤੇ ਟਰਸਟ ਵੱਲੋਂ ਅਸੀਂ ਹਮੇਸ਼ਾ ਹੀ blood camp, eye camp, medical camp, ਹਸਪੀਟਲਾਂ ਦੀ ਟੀਮ ਇੱਥੇ ਆਂਦੀ ਹੈ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਸਹੂਲਤ ਦੇਣ ਲਈ। ਜਿਨ੍ਹਾਂ ਦੇ ਅੱਖ ਦੇ ਵਿੱਚ ਕੋਈ ਪ੍ਰੋਬਲਮ ਹੈ, ਡਾਕਟਰ ਰਮੇਸ਼ ਜੀ, ਉਹ ਉਹਨਾਂ ਦੀ ਸੇਵਾ ਬਹੁਤ ਵੱਡੀ ਹੈ। ਜੇ ਇੱਥੇ ਕੋਈ ਕਿਸੇ ਦਾ ਇਲਾਜ ਵੀ ਹੋਣਾ ਤੇ ਉਹ ਆ ਕੇ ਫ੍ਰੀ ਕਰਨਗੇ ਅੱਖਾਂ ਦਾ ਇਲਾਜ। ਦੂਸਰੀ ਗੱਲ ਹੈ, ਬਲੱਡ ਕੈਂਪ ਲੱਗਿਆ, ਆਯੁਰਵੈਦਿਕ ਕੈਂਪ ਵੀ ਲੱਗਿਆ, ਹੱਡੀਆਂ ਦਾ ਕੈਂਪ ਵੀ ਲੱਗਿਆ। ਅਸੀਂ ਹਰ ਸਾਲ ਕੈਂਪ ਲਾਉਂਦੇ ਹਾਂ ਤਾਂ ਕਿ ਕੁਝ ਜਿਹੜੇ ਇਲਾਕੇ ਦੇ ਬੰਦੇ ਨਹੀਂ ਹਸਪੀਟਲਾਂ ਜਾ ਸਕਦੇ, ਡਾਕਟਰਾਂ ਨੂੰ ਨਹੀਂ ਜਾ ਸਕਦੇ, ਉਹਨਾਂ ਦੀ ਸਹੂਲਤ ਵੀ ਇੱਥੇ ਅਸੀਂ ਕੈਂਪ ਲਗਾਉਂਦੇ ਹਾਂ। ਦੂਸਰੀ ਗੱਲ, ਸ਼ਹੀਦ ਆਜ਼ਮ ਸੁਖਦੇਵ ਥਾਪਰ ਦਾ ਜਨਮ ਮੁਹੱਲਾ ਨੌਕਰਾ ਲੁਧਿਆਣਾ ਦੇ ਵਿੱਚ। ਅਸੀਂ ਦੋ ਚੀਜ਼ਾਂ ਦੀ ਡਿਮਾਂਡ ਰੱਖੀ ਹੈ। ਇੱਕ, ਲੁਧਿਆਣਾ ਸਟੇਸ਼ਨ ਦਾ ਨਾਂ ਸੁਖਦੇਵ ਥਾਪਰ ਦੇ ਨਾਂ ਰੱਖਿਆ ਜਾਵੇ। ਦੂਜਾ, ਇੱਕ 40 ਗਜ ਜਗ੍ਹਾ ਐਕਵਾਇਰ ਕਰ ਚੁੱਕੀ ਹੈ ਸਰਕਾਰ, ਪਰ ਪ੍ਰਸ਼ਾਸਨ ਜਿਹੜਾ ਉਹ ਢਿੱਲੀ ਚਾਲ ਚੱਲ ਰਿਹਾ। ਫਾਈਲਾਂ ਅਲਮਾਰੀਆਂ 'ਚ ਬੰਦ ਹੈ। ਡਿਪਟੀ ਕਮਿਸ਼ਨਰ ਲੁਧਿਆਣਾ ਕਹਿੰਦੇ ਕੱਲ੍ਹ ਦੇ ਦਾਂਗੇ, ਕੱਲ੍ਹ ਕਰਦੇ ਕਰਦੇ 3 ਸਾਲ ਕੱਢਤੇ। ਕਾਰਪੋਰੇਸ਼ਨ ਕੋਲ ਪੈਸੇ ਉਹਨਾਂ ਨੇ ਦੇਣੇ ਆ ਡਰਾਫਟ ਬੰਦਿਆਂ ਨੂੰ, ਉਹ ਨਹੀਂ ਦੇ ਰਹੇ। ਅੱਜ ਦਾ ਦਿਹਾੜਾ ਸੀ, ਅਸੀਂ ਕਹਿੰਦੇ ਸੀ 15 ਮਈ ਤੋਂ ਪਹਿਲਾਂ ਪਹਿਲਾਂ ਇਹ ਭਗਵੰਤ ਮਾਨ ਜੀ ਇੱਥੇ ਉਦਘਾਟਨ ਕਰਨ ਆਏ ਆ ਪੁਲ ਦਾ। ਜੇ 7 ਮਿੰਟ ਦਾ ਰਸਤਾ, ਜੇ ਅਗਰ ਇੱਥੇ ਵੀ ਆ ਕੇ ਉਦਘਾਟਨ ਕਰਦੇ, ਸ਼ਹਿਰ ਵਾਸੀਆਂ ਨੂੰ ਬਹੁਤ ਖੁਸ਼ੀ ਹੋਣੀ ਸੀ ਔਰ ਸ਼ਹਿਰ ਵਾਸੀਆਂ ਨੇ ਕਹਿਣਾ ਸੀ, ਵਾਹ ਬਈ ਵਾਹ, ਕਿਆ ਬਾਤ ਕੀਤਾ ਭਗਵੰਤ ਮਾਨ ਜੀ ਨੇ। ਖਟਕੜ ਕਲਾਂ ਜਾ ਕੇ ਸਹੁੰ ਚੱਕੀ, ਜਿਹਨੇ ਅੱਜ ਤੱਕ ਕਿਸੇ ਸੀਐਮ ਨੇ ਨਹੀਂ ਸਹੁੰ ਚੱਕੀ। ਪਹਿਲੇ ਸੀਐਮ ਹੈ ਜਿਨ੍ਹਾਂ ਨੇ ਖਟਕੜ ਕਲਾਂ ਜਾ ਕੇ ਸਹੁੰ ਚੱਕੀ, ਕਿਉਂਕਿ ਸ਼ਹੀਦਾਂ ਦੇ ਪ੍ਰਤੀ ਉਹਨਾਂ ਨੇ ਅੱਛੇ ਕੰਮ ਕਰਨੇ ਸੀ, ਪਰ ਭਗਤ ਸਿੰਘ ਨੂੰ ਯਾਦ ਰੱਖਿਆ ਔਰ ਸੁਖਦੇਵ ਥਾਪਰ ਨੂੰ ਭੁੱਲ ਗਏ। ਜੇ ਪ੍ਰਤਿਮਾ ਇਹ ਹੀ ਹਰ ਦਫ਼ਤਰ ਦੇ ਵਿੱਚ ਲੱਗੀ ਹੋਈ ਹੈ। ਡਾਕਟਰ ਅੰਬੇਡਕਰ, ਭੀਮ ਰਾਓ ਅੰਬੇਡਕਰ, ਉਹਨਾਂ ਦੀ ਤਾਂ ਬਣਦੀ ਇੱਕ ਸੀ, ਕਿਉਂਕਿ ਕਾਨੂੰਨ ਦੇ ਮਾਹਿਰ ਹੈ। ਉਹਨਾਂ ਦੀ ਪ੍ਰਤਿਮਾ ਹਰ ਹਰ ਆਫਿਸ 'ਚ ਲੱਗਣੀ ਚਾਹੀਦੀ ਹੈ, ਪਰ ਭਗਤ ਸਿੰਘ ਦੀ ਨਾਲ ਲੱਗੀ ਹੈ, ਉਹਦੇ ਨਾਲ ਜੇ ਰਾਜਗੁਰੂ ਸੁਖਦੇਵ ਦੀ ਵੀ ਲੱਗ ਜਾਂਦੀ, ਸੋਨੇ ਤੇ ਸੁਹਾਗਾ ਹੋ ਜਾਂਦਾ। ਇਹ ਕਿਉਂ ਵਿਤਕਰਾ ਹੋ ਰਿਹਾ ਸੀਐਮ ਸਾਹਿਬ? ਕਿਉਂ ਸੈਂਟਰ ਸਰਕਾਰ ਵਿਤਕਰਾ ਕਰ ਰਹੀ ਹੈ? ਕਿਉਂਕਿ ਉਹ ਹਿੰਦੂ ਹੈ ਇਸ ਕਰਕੇ। ਲਾਲਾ ਲਾਜਪਤ ਰਾਏ ਦਾ ਘਰ ਜਾ ਕੇ ਦੇਖੋ, ਜਗਰਾਉਂ ਦਾ ਬੁਰੀ ਹਾਲਤ ਹੈ। ਸੁਖਦੇਵ ਜੀ ਦਾ ਘਰ ਦੇਖੋ, ਇਹ ਲੜ ਲੜ ਕੇ ਪਿਛਲੇ ਸਰਕਾਰ ਨੇ ਇੱਥੇ ਦਏ ਸੀ, ਉਹ ਉਹਨਾਂ ਨੇ ਲੱਗਿਆ, ਉਸ ਤੋਂ ਬਾਅਦ ਇੱਥੇ ਇੱਟ ਨਹੀਂ ਲੱਗੀ। ਬੜੇ ਅਫਸੋਸ ਦੀ ਗੱਲ ਹੈ। ਭਗਵੰਤ ਮਾਨ ਜੀ, ਤੂੰ ਇੱਕ ਦਿਨ ਦਾ ਕੰਮ ਹੈ ਜਿਹੜਾ ਤੁਸੀਂ ਅੱਜ ਹਥੌੜਾ ਮਾਰ ਜਾਂਦੇ, ਸੋਨੇ ਤੇ ਸੁਹਾਗਾ ਹੋ ਜਾਣੇ, ਵਾਹ ਵਾਹ ਹੋਣੀ ਸੀ ਕਿ ਸੀਐਮ ਮਾਨ ਨੇ ਆਪਣੀ ਵਾਅਦਾ ਪੂਰਾ ਕੀਤਾ। ਖਟਕੜ ਕਲਾਂ ਜਾ ਕੇ ਸਹੁੰ ਚੱਕੀ ਤੇ ਨੌ ਘਰਾਂ ਦੇ ਵਿੱਚ ਆ ਕੇ ਸੁਖਦੇਵ ਥਾਪਰ ਨੂੰ ਨਤਮਸਤਕ ਹੋਏ, ਮੱਥਾ ਟੇਕ ਕੇ ਉਹਨਾਂ ਦਾ ਆਸ਼ੀਰਵਾਦ ਲਿੱਤਾ ਔਰ ਰਸਤੇ ਦੀ ਓਪਨਿੰਗ ਕਰਾਈ। ਲੁਧਿਆਣਾ ਸਟੇਸ਼ਨ ਦਾ ਨਾਂ ਰਖਾਣ ਤਾਂ ਸੋਨੇ ਤੇ ਸੁਹਾਗਾ ਹੋਇਆ। ਲੁਧਿਆਣਾ ਸ਼ਹਿਰ ਯਾਦ ਰੱਖੇਗਾ ਕਿ ਐਸਾ ਸੀਐਮ ਆਇਆ ਜਿਹਨੇ ਸ਼ਹੀਦਾਂ ਦੇ ਪ੍ਰਤੀ ਬਹੁਤ ਅੱਛੇ ਕੰਮ ਕੀਤੇ। ਜੈ ਹਿੰਦ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਦੇਖੋ ਜੀ, ਅੱਜ ਅਸੀਂ ਹਿੰਦੁਸਤਾਨ ਦੇ ਬੱਬਰ ਸ਼ੇਰ ਸ਼ਹੀਦ ਆਜ਼ਮ ਸੁਖਦੇਵ ਥਾਪਰ ਜੀ ਦੇ ਜਨਮ ਦਿਹਾੜੇ ਤੇ ਸ਼ਰਧਾਂਜਲੀ ਦੇਣ ਆਏ ਹਾਂ। ਮੈਂ ਆਪਣੇ ਦੇਸ਼ ਦੇ ਨੌਜਵਾਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਨੂੰ ਸੁਖਦੇਵ ਥਾਪਰ ਜੀ ਦੇ ਜੀਵਨ ਤੋਂ ਸਿੱਖਣਾ ਚਾਹੀਦਾ ਵਾ ਕਿ ਕਿੱਦਾਂ ਆਪਾਂ ਨੂੰ ਦੇਸ਼ ਦੇ ਲਈ ਕੁਰਬਾਨੀ ਦੇਣੀ ਪੈਂਦੀ ਹੈ। ਜੈ ਹਿੰਦ, ਜੈ ਭਾਰਤ।
ਉਹਨਾਂ ਦੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖਿਆ ਜਾਏਗਾ, ਕਿਉਂਕਿ ਉਹਨਾਂ ਨੇ ਜੋ ਜੋ ਕੁਝ ਦੇਸ਼ ਦੀ ਖਾਤਰ ਕਰ ਦਿੱਤਾ, ਸਾਨੂੰ ਉਹਨਾਂ ਤੋਂ ਸਬਕ ਸਿੱਖਣਾ ਚਾਹੀਦਾ। ਭਗਤ ਸਿੰਘ, ਸੁਖਦੇਵ ਔਰ ਰਾਜਗੁਰੂ ਜੀ ਜਿਹੜੇ ਸੀਗੇ, ਉਹਨਾਂ ਨੇ ਕਿਹਾ ਸੀ ਕਿ ਅਸੀਂ ਇਸ ਦੇਸ਼ 'ਚ ਪੈਦਾ ਹੋਏ ਹਾਂ ਔਰ ਅਸੀਂ ਇਸ ਦੇਸ਼ ਲਈ ਕੀ ਕਰ ਸਕਦੇ ਹਾਂ। ਉਹਨਾਂ ਨੇ ਕਿਹਾ ਸੀ, ਅਸੀਂ ਦੇਸ਼ ਨੂੰ ਕੀ ਦੇ ਸਕਦੇ ਹਾਂ। ਉਹਨਾਂ ਨੇ ਕਿਹਾ, ਅਸੀਂ ਇਹ ਬਲੀਦਾਨ ਦੇਵਾਂਗੇ, ਅਸੀਂ ਦੇਸ਼ ਨੂੰ ਕੁਰਬਾਨੀ ਦੇਵਾਂਗੇ, ਤਾਂ ਹੀ ਸਾਡਾ ਦੇਸ਼ ਆਜ਼ਾਦ ਹੋਊਗਾ। ਮੈਂ ਸਾਰੇ ਨੌਜਵਾਨਾਂ ਅੱਗੇ ਬੇਨਤੀ ਕਰਦਾ ਹਾਂ ਕਿ ਸ਼ਹੀਦ ਭਗਤ ਸਿੰਘ, ਸੁਖਦੇਵ ਔਰ ਰਾਜਗੁਰੂ ਔਰ ਇਹਨਾਂ ਸਾਰਿਆਂ ਦੇ ਕੁਰਬਾਨੀ ਦਾ ਬਲੀਦਾਨ ਜਿਹੜਾ ਜਿਹੜਾ ਇਹਨਾਂ ਨੇ ਦਿੱਤਾ ਹੈ, ਸਾਨੂੰ ਇਹਨਾਂ ਤੋਂ ਕੁਰਬਾਨੀ ਦੇਣੀ ਸਿੱਖਣੀ ਚਾਹੀਦੀ ਆ ਔਰ ਇਹਨਾਂ ਦੇ ਜਿਹਨਾਂ ਦੇ ਜਿਹੜੇ ਇਹਨਾਂ ਨੇ ਅੱਛੇ ਕੰਮ ਕੀਤੇ ਆ, ਉਹਨਾਂ ਦੇ ਵਾਸਤੇ ਸਾਨੂੰ ਅਪਣਾਉਣੇ ਚਾਹੀਦੇ ਆ। ਅਸੀਂ ਇੱਕ ਬੇਨਤੀ ਹੋਰ ਕਰਦੇ ਹਾਂ ਅਸੀਂ ਕਿ ਜੇ ਸੁਖਦੇਵ ਜੀ ਦਾ ਰੋਡ, ਸ਼ਹੀਦ ਸੁਖਦੇਵ ਰੋਡ ਮਾਰਗ ਜਿਹੜਾ ਬਣਾਇਆ ਜਾਵੇ ਇੱਥੇ, ਜਿਹੜੀ ਇਹ ਰਸਤਾ ਬੰਦ ਰਸਤਾ ਦਿੱਤਾ ਜਾਵੇ ਇੱਧਰੋਂ, ਤਾਂ ਕਿ ਇਹ ਰਸਤਾ ਬਣ ਜਾਏ, ਸ਼ਹੀਦ ਸੁਖਦੇਵ ਨੂੰ ਸਦਾ ਯਾਦ ਰੱਖਿਆ ਜਾਵੇ। ਜੈ ਹਿੰਦ ਜੀ।
ਸ਼ਹੀਦ ਆਜਮ ਸੁਖਦੇਵ ਜੀ ਦਾ ਜਿਹੜਾ ਆ ਉਹ ਜਨਮ ਉਤਸਵ ਆ ਤੇ ਜਿਹੜੀ ਸ਼ਹੀਦ ਆਜਮ ਸੁਖਦੇਵ ਜੀ ਦੀ ਜਿਹੜੀ ਦੇਸ਼ ਲਈ ਕੁਰਬਾਨੀ ਆ, ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਤੁਸੀਂ ਦੇਖ ਸਕਦੇ ਆ ਕਿ ਅੱਜ ਕਿੱਦਾਂ ਮੰਨ ਲਓ ਕੋਈ ਮੰਨ ਲਓ ਸਭਾ, ਕੋਈ ਮੰਨ ਲਓ ਪਾਰਟੀ ਇੱਦਾਂ ਦੀ ਨਹੀਂ ਹੈਗੀ, ਚਾਹੇ ਉਹ ਕਾਂਗਰਸ ਆ, ਚਾਹੇ ਆਮ ਆ, ਚਾਹੇ ਬੀਜੇਪੀ ਤੋਂ ਆ, ਸਾਰੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਏ ਆ। ਤੇ ਇਹਨਾਂ ਦੀ ਇੱਕ ਮੰਗ ਵੀ ਹੈਗੀ ਆ ਕਿ ਜਿਹੜਾ ਇੱਥੇ ਦਾ ਜਗ੍ਹਾ ਦਾ ਰਸਤਾ ਆ, ਉਹ ਚੌੜੇ ਬਾਜ਼ਾਰ ਤੋਂ ਸਿੱਧਾ ਦਿੱਤਾ ਜਾਵੇ। ਤੇ ਅਸੀਂ ਮੰਨ ਲਓ ਥਾਪਰ ਜੀ ਦੇ ਨਾਲ, ਇਹਨਾਂ ਦੇ ਨਾਲ ਹਮੇਸ਼ਾ ਹੀ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਜੈ ਸ਼੍ਰੀ ਰਾਮ, ਜੈ ਹਿੰਦ।
ਅੱਜ ਦੇਖੋ, ਬੜਾ ਪਹਿਲਾਂ ਤਾਂ ਮੈਂ ਵਧਾਈ ਦਿੰਦਾ, ਅੱਜ ਬੜਾ ਖੁਸ਼ੀ ਦਾ ਦਿਨ ਆ। ਸ਼ਹੀਦ ਆਜ਼ਮ ਸੁਖਦੇਵ ਥਾਪਰ ਜੀ ਦੇ ਅੱਜ ਮੈਂ ਉਸ ਸਥਾਨ 'ਤੇ ਖੜ੍ਹਾ ਵਾਂ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ। ਸੋ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਉਹਨਾਂ ਦਾ ਇੱਕ ਬਹੁਤ ਵੱਡਾ, ਮੈਂ ਸਮਝਦਾ, ਯੋਗਦਾਨ ਵੀ ਸੀ ਅਤੇ ਰੋਲ ਵੀ ਸੀ। ਅਤੇ ਅੱਜ ਜਿਹੜਾ ਬਲੱਡ ਕੈਂਪ ਆ, ਉਹਨਾਂ ਦੇ ਜਿਹੜਾ ਜਨਮ ਸਥਾਨ 'ਤੇ ਲਗਾਇਆ ਗਿਆ, ਤੁਸੀਂ ਦੇਖਿਆ ਹੀ ਆ ਵੀ ਕਾਫੀ ਵੱਡੀ ਗਿਣਤੀ ਵਿੱਚ ਜਿਹੜੇ ਨੌਜਵਾਨ ਸਾਥੀ ਪਹੁੰਚੇ ਨੇ, ਕਿਉਂਕਿ ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੀਆਂ ਜਿਹੜੀਆਂ ਕੁਰਬਾਨੀਆਂ ਤਾਂ ਦੇ ਦਿੱਤੀਆਂ, ਪਰ ਕਿਤੇ ਨਾ ਕਿਤੇ ਸਾਡਾ ਵੀ ਫਰਜ਼ ਬਣਦਾ ਵਾ ਕਿ ਉਹਨਾਂ ਦੇ ਜਨਮ ਦਿਨ 'ਤੇ ਅਸੀਂ ਆਪਣਾ ਬਲੱਡ ਆ ਉਹ ਦਾਨ ਕਰ ਸਕੀਏ, ਤਾਂ ਕਿ ਜਿਹੜੇ ਜ਼ਰੂਰਤਮੰਦ ਲੋਕ ਆ ਉਹਨਾਂ ਦੀ ਜਿਹੜੀ ਸਹਾਇਤਾ ਵਾ ਉਹ ਹੋ ਸਕੇ। ਇਸ ਕਰਕੇ ਅਸੀਂ ਅੱਜ ਸਾਰੀ ਟੀਮ ਸਾਡੀ ਪਹੁੰਚੀ ਸੀ। ਸੋ ਅਸੀਂ ਹਮੇਸ਼ਾ ਹੀ ਇਹਨਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਅੱਜ ਜੇ ਅਸੀਂ ਭਾਰਤ ਦੇਸ਼ ਦੇ ਵਿੱਚ ਆਜ਼ਾਦ ਘੁੰਮ ਰਹੇ ਹਾਂ, ਉਹ ਸੁਖਦੇਵ ਥਾਪਰ ਅਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਸਾਨੂੰ ਸਹਿਯੋਗ ਦਿੱਤਾ ਗਿਆ, ਜਿਹੜਾ ਭਾਰਤ ਦੇਸ਼ ਨੂੰ ਆਜ਼ਾਦ ਕਰਾਇਆ ਗਿਆ। ਭਗਤ ਸਿੰਘ ਜੀ, ਸੁਖਦੇਵ ਥਾਪਰ ਜੀ, ਰਾਜਗੁਰੂ ਜੀ ਅਤੇ ਹੋਰ ਜਿੰਨੀ ਵੀ ਸਮੁੱਚੀ ਇਹਨਾਂ ਦੀ ਟੀਮ ਸੀਗੀ, ਜਿਨ੍ਹਾਂ ਨੇ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਮੈਂ ਸਮਝਦਾ ਬਹੁਤ ਵੱਡਾ ਰੋਲ ਨਿਭਾਇਆ।